ਇੱਕ ਆਪਣੇ ਪੰਜਾਬ 'ਚ ਇੱਕ ਬੜਾ ਸੋਹਣਾ ਹੁੰਦਾ ਸੀ, ਆਪਾਂ ਰਿਸ਼ਤੇ ਬੜੇ ਉਹਦੇ ਨਾਲ ਕਹਿੰਦੇ ਹੁੰਦੇ ਸੀ, ਬੜੇ ਚਾਅ ਨਾਲ ਕਹਿੰਦੇ ਸੀ, ਮਾਮਾ, ਚਾਚਾ, ਤਾਇਆ, ਭੂਆ।
ਹਾਂ,
ਅੱਜ ਕੱਲ੍ਹ ਉਹ ਸਾਰੇ ਸਮਿਟ ਕੇ ਇੱਕ ਅੰਕਲ ਔਰ ਆਂਟੀ ਦੇ ਵਿੱਚ ਰਹਿ ਗਏ।
ਹਾਂਜੀ ਹਾਂਜੀ।
ਬਿੱਟੂ ਅੰਕਲ, ਰਾਜੂ ਅੰਕਲ, ਕਦੀ ਆਪਾਂ ਕਹਿੰਦੇ ਸੀ ਵੱਡਾ ਮਾਮਾ, ਛੋਟਾ ਮਾਮਾ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਅੱਜ ਮਤਲਬ ਘਰਾਂ 'ਚੋਂ ਅਲੋਪ ਹੀ ਹੁੰਦੇ ਜਾ ਰਹੇ ਨੇ, ਰਿਸ਼ਤੇ ਹੀ ਅਲੋਪ ਹੋ ਗਏ?
ਇਹ ਤਾਂ ਮੈਨੂੰ ਕਈ ਵਾਰੀ ਤਰਾਸਦੀ ਲੱਗਦੀ ਹੈ, ਸੱਚੀ ਤੁਹਾਨੂੰ ਦੱਸਾਂ, ਕਿਉਂਕਿ ਅਸੀਂ ਦੇਖੇ ਨੇ ਵੱਡੇ ਸਾਂਝੇ ਪਰਿਵਾਰ ਤੇ ਇੰਨੇ ਜੀ ਘਰ ਦੇ ਵਿੱਚ ਹੋਣੇ, ਚਾਚੇ ਤਾਏ, ਤੇ ਫਿਰ ਉਦੋਂ ਬੱਚੇ ਬੜੇ ਹੁੰਦੇ ਸੀ, ਹੈ ਨਾ, ਸੱਤ ਅੱਠ ਬੱਚੇ ਤਾਂ ਆਮ ਹੀ ਹੁੰਦੇ ਹੁੰਦੇ ਸੀਗੇ, ਤੇ ਉਹ ਗਾਂਹ ਫਿਰ ਤਾਏ ਚਾਚਿਆਂ ਦੇ ਬੱਚੇ ਹੋ ਜਾਂਦੇ, ਵਿਹੜਾ ਭਰਿਆ ਹੀ ਹੁੰਦਾ ਸੀਗਾ।
ਹੂੰ ਹੂੰ ਬਿਲਕੁਲ, ਹਾਂਜੀ। ਹੂੰ ਹੂੰ ਹਾਂ, ਬਿਲਕੁਲ, ਹਾਂਜੀ। ਹੂੰ ਬਿਲਕੁਲ, ਹਾਂਜੀ।
ਕਿਸੇ ਭੂਆ ਨੇ ਆਉਣਾ, ਮਾਸੀ ਨੇ ਆਉਣਾ, ਫੋਨ ਕਰਕੇ ਥੋੜ੍ਹਾ ਨਾ ਲੋਕ ਆਉਂਦੇ ਸੀ, ਨਾ ਕਦੀ ਦਰਵਾਜ਼ੇ ਬੰਦ ਹੁੰਦੇ ਸੀ।
ਹਾਂ, ਬਿਲਕੁਲ। ਹਾਂ, ਬਿਲਕੁਲ, ਹਾਂਜੀ।
ਉਹ ਦੂਰੋਂ ਹੀ ਦਿਖ ਜਾਣਾ ਵੀ ਆਉਂਦੇ ਨੇ, ਤਾਂ ਨਿਆਣਿਆਂ ਨੇ ਛਾਲਾਂ ਮਾਰਦੇ ਜਾਣਾ ਵੀ ਭੂਆ ਆ ਗਈ, ਮਾਸੀ ਆ ਗਈ, ਚਿਮਟ ਜਾਣਾ ਜਾ ਕੇ, ਉਹਨਾਂ ਨੇ ਇੰਨਾ ਪਿਆਰ ਕਰਨਾ।
ਹੂੰ ਹੂੰ ਬਿਲਕੁਲ।
ਉਹ ਵਰਤਾਰਾ ਸੀਗਾ ਬੀਜੀ ਹੁਣਾਂ ਨੂੰ ਮਿਲਣਾ, ਅਸੀਂ ਦੇਖਣਾ।
ਹੂੰ
ਉਹ ਪਹਿਲਾਂ ਉਹਨਾਂ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ, ਮੇਰੀ ਮਾਮੀ ਨੇ ਆਉਣਾ, ਬੀਜੀ ਦੇ ਪੈਰਾਂ ਨੂੰ ਹੱਥ ਲਾਉਣਾ ਮਤਲਬ ਇਹ ਨਹੀਂ ਸੀਗਾ ਵੀ ਆਪਾਂ ਐਂ ਹੀ ਕਰਤਾ, ਉਹਨੇ ਚੰਗੀ ਤਰ੍ਹਾਂ ਪੈਰ ਫੜ ਕੇ ਘੁੱਟ ਕੇ ਪੈਰਾਂ ਨੂੰ।
ਹੂੰ ਹੂੰ ਹਾਂ ਹਾਂ
ਮੈਂ ਉਹਨਾਂ ਮੈਂ ਇਮੋਸ਼ਨਲ ਹੋ ਜਾਂਦੀ ਉਹਨਾਂ ਗੱਲਾਂ ਨੂੰ ਸੋਚ ਕੇ ਕਿ ਕਿੰਨਾ ਪਿਆਰ ਤੇ ਸਤਿਕਾਰ ਸੀਗਾ ਉਹਨਾਂ ਚੀਜ਼ਾਂ ਦੇ ਵਿੱਚ।
ਹਾਂ ਹਾਂ, ਉਹ ਕਿੰਨਾ ਕਿੰਨਾ ਹੱਥ ਪਲੋਸਦੇ ਹੁੰਦੇ ਸੀਗੇ ਉਹ, ਹੈ ਨਾ, ਪਲੋਸਣ ਦਾ ਪਿਆਰ।
ਹਾਂ, ਸਿਰ ਤੇ ਹੱਥ ਰੱਖਣਾ, ਅਗਲਾ ਕਹਿੰਦਾ ਮੇਰਾ ਮੋਢਾ ਨਹੀਂ ਪਲੋਸਿਆ, ਨਾਰਾਜ਼ ਹੋ ਜਾਂਦੇ ਸੀ ਬੰਦੇ।
ਹਾਂ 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 ਹਾਂ, ਬਿਲਕੁਲ।